ਤੁਸੀਂ ਦੇਖ ਰਹੇ ਹੋ INDIA PUNJAB NEWS TV।
ਥਾਣਾ ਭੈਣੀ ਮੀਆਂ ਖਾਂ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਪਿੰਡ ਮੋਜਪੁਰ ਅਤੇ ਦਰਿਆ ਦੇ ਲਾਗਲੇ ਲਾਗਲੇ ਪਿੰਡਾਂ ਵਿੱਚ ਰੇਡ ਕੀਤੀ ਗਈ। ਪੱਤਰਕਾਰ ਕੁਲਜੀਤ ਸਿੰਘ ਖੋਖਰ ਦੀ ਖਾਸ ਰਿਪੋਰਟ। ਥਾਣਾ ਭੈਣੀ ਮੀਆਂ ਖਾਂ ਦੇ SHO Sarabjit Singh ਨੇ ਆਪਣੀ ਭਾਰੀ ਪੁਲਿਸ ਪਾਰਟੀ ਬਲ ਨੂੰ ਨਾਲ ਲੈ ਕੇ ਪਿੰਡ ਮੌਜਪੁਰ ਅਤੇ ਦਰਿਆ ਦੇ ਲਾਗਲੇ ਪਿੰਡਾਂ ਵਿੱਚ ਰੇਡ ਕੀਤੀ ਗਈ। ਰੇਡ ਦੇ ਦੌਰਾਨ ਭਾਰੀ ਮਾਤਰਾ ਵਿੱਚ ਸ਼ਰਾਬ ਬਰਾਮਦ ਕੀਤੀ ਗਈ ਅਤੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਅਤੇ ਉਸ ਉੱਪਰ ਪਰਚਾ ਰਜਿਸਟਰ ਕੀਤਾ ਗਿਆ। ਜਦੋਂ ਇਸ ਸੰਬੰਧੀ SHO ਕੋਲੋਂ ਹੋਰ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਕਿਹਾ ਕਿ
ਮਿਤੀ 14/5/2025 ਨੂੰ ਮਾਨਯੋਗ SSP ਸਾਹਿਬ ਸ੍ਰੀ ਅਦਿੱਤਿਆ ਜੀ IPS, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੀ ਕੋਈ ਮਜੀਠੇ ਘਟਨਾ ਹੋਈ ਆ ਸ਼ਰਾਬ ਦੇ ਨਾਲ ਬੰਦਿਆਂ ਦੇ ਮਰਨ ਦੀ, ਉਹਦੀ ਰੋਸ਼ਨੀ ਦੇ ਵਿੱਚ ਕੱਲ ਜਿਹੜੇ ਬਦਨਾਮ ਏਰੀਏ ਸੀ, ਜਿਹਦੇ ਵਿੱਚ ਜਿੱਥੇ ਸ਼ਰਾਬ ਦੀ ਕੋਈ ਵਿਕਰੀ ਜਾਂ ਕੋਈ ਜਿਹੜੇ ਮਾੜੇ ਅਨਸਰ ਸੀ, ਉਹਨਾਂ ਦੇ ਖਿਲਾਫ ਇੱਕ ਬੜੀ ਵੱਡੀ ਮੁਹਿੰਮ ਚਲਾਈ ਗਈ ਸੀ, ਜਿਹਦੇ ਵਿੱਚ ਸਾਡੇ ਮਾਨਯੋਗ SP ਸਾਹਿਬ ਸ੍ਰੀ ਰਜਿੰਦਰ ਕੁਮਾਰ ਜੀ, DSP ਸ੍ਰੀ ਕੁਲਵੰਤ ਸਿੰਘ ਜੀ ਮਾਨ ਔਰ ਸਾਡੇ ਥਾਣਾ ਧਾਰੀਵਾਲ ਦੇ SHO ਸਾਹਿਬ ਕਾਹਨੂੰਵਾਨ ਦੇ ਸਰਦਾਰ ਕੁਲਵਿੰਦਰ ਸਿੰਘ, ਇਹ ਸਾਰੀ ਫੋਰਸ ਆਪਣੀ ਆਪਣੀ ਲੈ ਕੇ ਕੱਲ ਮੋਜਪੁਰ ਤੋਂ ਇੱਕ ਬੜਾ ਵੱਡਾ ਆਪਾਂ ਰੇਡ ਕੀਤਾ ਸੀ। ਰੇਡ ਦੇ ਵਿੱਚ ਆਪਾਂ ਉੱਥੇ ਕਰੀਬ 13 ਤਰਪਾਲਾਂ, 2600 KG ਜਿਹੜੀ ਲਾਹਣ ਸੀ, ਉਹ ਡਿਸਟਰਾਏ ਕੀਤੀ ਗਈ ਹੈ ਔਰ ਕੇਸ ਰਜਿਸਟਰ ਕੀਤਾ ਔਰ ਇੱਕ ਵਿਅਕਤੀ ਜਿਹੜਾ ਸੀ ਤਰਸੇਮ ਸਿੰਘ ਨਾਂ ਦਾ, ਉਹਨੂੰ ਗ੍ਰਿਫਤਾਰ ਕਰਕੇ ਉਹਦੇ ਕੋਲ 24,000 ML ਸ਼ਰਾਬ ਨਜਾਇਜ਼ ਜਿਹੜੀ ਉਹ ਬਰਾਮਦ ਕੀਤੀ। ਔਰ ਜੋ ਉੱਥੇ ਸ਼ਰਾਬ ਦੇ ਸਬੰਧ ਦੇ ਵਿੱਚ ਕੋਈ ਜਿਵੇਂ ਕੋਈ ਆਰਗੂਮੈਂਟਸ, ਜਿਵੇਂ ਪਤੀਲੇ, ਡਰਮ, ਉਹ ਸਾਰੇ ਜਿਹੜੇ ਉਹਨਾਂ ਨੂੰ ਪਾੜ ਕੇ ਡਿਸਟਰਾਏ ਕਰਕੇ ਜਿਹੜਾ ਉਹ ਮਤਲਬ ਖਤਮ ਕੀਤਾ।
ਜਿਹੜਾ
ਤਰਪਾਲਾਂ ਸਨ, ਕਿਹਨਾਂ ਲੋਕਾਂ ਦੀਆਂ ਸਨ, ਕੋਈ ਪਤਾ ਚੱਲ ਪਾਇਆ ਕਿ ਕਿਹਨਾਂ ਦੇ ਵੱਲੋਂ ਇਹ ਜਿਹੜਾ ਗੋਰਖ ਧੰਦਾ ਚਲਾਇਆ ਜਾ ਰਿਹਾ ਸੀ?
ਇਹ ਜਿਹੜਾ ਇੱਕ ਬੰਦਾ ਫੜਿਆ ਗਿਆ ਹੈ, ਕੁਝ ਹੋਰ ਵੀ ਉਹਦੇ ਨਾਲ ਦੇ ਬੰਦੇ ਆ ਜਿਨ੍ਹਾਂ ਤੇ ਸਖਤੀ ਕੀਤੀ ਜਾ ਰਹੀ ਹੈ ਔਰ ਜਲਦ ਤੋਂ ਜਲਦ ਜਿਹੜਾ ਉਹਨਾਂ ਨੂੰ ਸਾਰਿਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਰਾਬ ਦਾ ਜਿਹੜਾ ਕਿਸੇ ਦਾ ਇੱਕ ਮਤਲਬ ਪਾਈਆ ਵੀ ਸ਼ਰਾਬ ਦੀ ਇਲਾਕੇ ਦੇ ਵਿੱਚ ਵਿਕਣ ਨਹੀਂ ਦਿੱਤੀ ਜਾਊਗੀ।
ਜਿਹੜਾ ਵਿਅਕਤੀ ਫੜਿਆ ਸਰ, ਇਹਦੇ ਉੱਤੇ ਪਹਿਲਾਂ ਵੀ ਕੋਈ ਮੁਕੱਦਮਾ ਸ਼ਰਾਬ ਦਾ ਹੈਗਾ?
ਪਹਿਲਾਂ ਵੀ ਇਹਦੇ ਤੇ ਕਾਫੀ ਮੁਕੱਦਮੇ ਦਰਜ।
ਜਿਹੜੀ ਤਿਆਰ ਕੀਤੀ ਜਾਂਦੀ ਜਿਸ ਤਰ੍ਹਾਂ ਕੱਚੀ ਲਾਹਣ, ਵਾਕਿਆ ਹੀ ਨੁਕਸਾਨਦੇਹ ਹੈ?
ਦੇਖੋ ਜੀ, ਜਿਹੜੇ ਤੇ ਪੀਣ ਵਾਲੇ ਆ ਉਹਨਾਂ ਵਾਸਤੇ ਤੇ ਮਤਲਬ ਇੱਕ ਨਸ਼ਾ ਆ, ਤੇ ਜੇ ਆਮ ਆਦਮੀ ਦੀ ਗੱਲ ਸੁਣੀ ਜਾਵੇ ਤੇ ਫਿਰ ਉਹਦੇ ਨੁਕਸਾਨਦੇਹ ਆ। ਤੇ ਇਹਦੇ ਨਾਲ ਜਿਹੜੀਆਂ ਮੌਤਾਂ ਹੋਈਆਂ ਵਾ, ਜਿਹੜੇ ਇਹੋ ਜਿਹੇ ਗੈਰ ਕਾਨੂੰਨੀ ਧੰਦਾ ਕਰਦੇ ਆ, ਇਹਨਾਂ ਕੋਲ ਕਈ ਤਰ੍ਹਾਂ ਦੀਆਂ ਗਲਤੀਆਂ ਹੋ ਜਾਂਦੀਆਂ, ਜਿਹਦੇ ਕਰਕੇ ਜਾਂ ਇਹ ਮਿਲਾਵਟ ਕਰਦੇ ਆ, ਮਿਲਾਵਟ ਦੇ ਕਾਰਨ ਹੀ ਜਿਹੜੇ ਮੌਤਾਂ ਦਾ ਕਾਰਨ ਬਣਿਆ। ਤੇ ਜਿਹੜਾ ਇਹ ਸਾਡੇ ਪੰਜਾਬ ਦੇ ਵਿੱਚ ਇੱਕ ਚੀਜ਼ ਦੀ ਤਰਥੱਲੀ ਮੱਚੀ ਹੋਈ ਹੈ ਔਰ ਹਰ ਨਾਗਰਿਕ ਜਿਹੜਾ ਆ ਉਹਨੂੰ ਸੇਫ ਕਰਨ ਲਈ ਜਿਹੜੀ ਪੁਲਿਸ ਦੀ ਡਿਊਟੀ ਹੈ, ਆਪਾਂ ਉਹ ਡਿਊਟੀ ਨਿਰਵਿਘਨ ਜਾਰੀ।
ਜਿਹੜਾ ਦੋਸ਼ੀ ਫੜਿਆ ਗਿਆ, ਕੀ ਨਾਂ ਹੈ ਤੇ ਕਿੱਥੇ ਦਾ ਰਹਿਣ ਵਾਲਾ ਜਾਂ ਹੋਰ ਵੀ ਸਾਥੀ ਹੈ ਕੋਈ?
ਤਰਸੇਮ ਸਿੰਘ ਵਾਸੀ ਪਠਾਣਾ।
ਹੋਰ ਵੀ ਸਾਥੀ ਹੈਗੇ ਇਹਦੇ ਕੋਈ?
ਜਿਹੜੇ ਹੋਰ ਵੀ ਵਿਅਕਤੀ ਜਿਹੜੇ ਆ ਇਸ ਵਕਤ ਕੱਲ ਜਿਹੜਾ ਇੱਕ ਵੱਡਾ ਰੇਡ ਹੋਇਆ, ਉਹਦੇ ਤੋਂ ਬਾਅਦ ਇੱਥੋਂ ਜਿਹੜੇ ਉਹ ਭਗੌੜੇ ਹੋਏ ਆ, ਉਹ ਜਲਦ ਉਹਨਾਂ ਨੂੰ ਫੜ ਕੇ ਕੋਈ ਵੀ ਨਸ਼ਾ ਵੇਚਣ ਵਾਲਾ ਜਿਹੜਾ ਉਹ ਬਾਹਰ ਜਿਹੜਾ ਨਹੀਂ ਦਿਸੇ।
ਕੀ ਕਹਿਣਾ ਚਾਹੋਗੇ ਜਿਹੜੇ ਲੋਕ ਅਜਿਹਾ ਧੰਦਾ ਕਰਦੇ ਨੇ?
ਲੋਕਾਂ ਨੂੰ ਇਹੋ ਹੀ ਸਾਡੇ ਵੱਲੋਂ ਹਦਾਇਤ ਹੈ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਕਿ ਜਿਹੜੇ ਮਨਜ਼ੂਰਸ਼ੁਦਾ ਠੇਕੇ ਆ ਉੱਥੋਂ ਸ਼ਰਾਬ ਲੈ ਕੇ ਪੀਣ। ਜਿਹੜੇ ਇੱਦਾਂ ਕਸੀਦ ਕਰਕੇ ਬਾਹਰੋਂ ਸ਼ਰਾਬ ਵੇਚਦੇ ਨੇ, ਇਹਨਾਂ ਦੇ ਵਿੱਚ ਜ਼ਹਿਰ ਮਿਲਾਵਟ ਜਾਂ ਕੀ ਹੋ ਸਕਦਾ, ਇਹਦੇ ਬਾਰੇ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਹੈ। ਇਹੋ ਜਿਹਾ ਜਿਹੜਾ ਨਸ਼ਾ ਆ ਲੋਕਾਂ ਨੂੰ ਨਹੀਂ ਕਰਨਾ ਚਾਹੀਦਾ ਤੇ ਸੁਚੇਤ ਰਹਿਣਾ ਚਾਹੀਦਾ ਆ, ਤੇ ਜਿਹੜੀ ਕੋਈ ਚੀਜ਼ ਸਰਟੀਫਾਈਡ ਆ ਉਹੋ ਹੀ ਚੀਜ਼ ਜਿਹੜੀ ਆ ਉਹ ਮਤਲਬ ਸੇਵਨ ਕਰਨੀ ਚਾਹੀਦੀ ਹੈ। ਔਰ ਲੋਕਾਂ ਨੂੰ ਮੇਰੇ ਵੱਲੋਂ ਮਤਲਬ ਇਹੋ ਹੀ ਹਦਾਇਤ ਹੈ ਕਿ ਜਿਹੜਾ ਸ਼ਰਾਬ ਮੋਜਪੁਰ ਦੇ ਏਰੀਏ 'ਚ ਸ਼ਰਾਬ ਵੇਚਦੇ ਆ, ਇਹਨਾਂ ਕੋਲ ਸ਼ਰਾਬ ਨਾ ਲਈ।
ਕੁੱਲ ਕਿੰਨੀ ਡਿਸਟਰੋਏ ਜਿਹੜੀ ਕੀਤੀ ਗਈ ਕੱਲ, ਕਿੰਨੀ ਕੁ ਬਰਾਮਦ ਹੋਈ ਸੀ?
2600 ਕੇਜੀ ਲਾਹਣ ਜਿਹੜੀ ਇੱਕ ਬੜੀ ਵੱਡੀ ਮਾਤਰਾ ਵਿੱਚ ਹੁੰਦੀ ਹੈ। ਇੱਕ ਡਰਮ ਦੇ ਵਿੱਚ 100 ਕਿਲੋ ਜਾਂ 150 ਕਿਲੋ ਲਾਹਣ ਹੁੰਦੀ ਹੈ, ਤੇ 2600 ਕਿਲੋ ਵੇਖ ਲਓ ਤੁਸੀਂ।